ਉਹ ਤੂੰ ਬੈਲ ਹੀ ਦੇਖੀ ਜਾਨਾ ਵਾ। ਇਹ ਕੀ ਆਉਂਦਾ? ਕੋਈ ਦਲ ਦੁੱਲ ਧਰੀ ਦੀ ਹੁੰਦੀ ਆ, ਠੀਕ ਆ? ਘਰ ਬਹਿ ਗਏ ਪਰਿਵਾਰ ਚ।
ਸਤਿ ਸ੍ਰੀ ਅਕਾਲ ਆਦੀ ਆ।
ਆ ਮਾਤਾ, ਆ ਮਾਤਾ, ਮਾਤਾ ਸਤਿ ਸ਼੍ਰੀ ਅਕਾਲ।
ਹੋਰ ਸੁਣਾ ਭੈਣ ਜੀ?
ਠੀਕ ਹੈ ਸਾਰੇ ਵਧੀਆ।
ਨਿਆਣਿਆਂ ਦੀ ਉਹਨਾਂ ਦਿਆਂ ਦੀ ਸੁਣਾ ਮੈਨੂੰ ਤੂੰ।
ਨਿਆਣੇ ਵੀ ਵਧੀਆ, ਨਿਆਣੇ ਵੀ।
ਤੇ ਤੁਸੀਂ ਮੈਨੂੰ ਥੇਰੇ ਦੱਤ ਤੇ ਨਹੀਂ ਦੇ।
ਨਹੀਂ, ਦੱਸ ਕੇ ਤੇ ਗਏ ਹਾਂ।
ਹੈਂ, ਹੁਣ ਤਿੰਨਾਂ ਨੇਰਾ ਨੇਰੇ ਆਦੀ ਆ, ਤੇਰੇ ਰੋਟੀ ਪਾਣੀ ਤਰਨਾ।
ਨਹੀਂ, ਰੋਟੀ ਪਾਣੀ ਪਕਾ ਲਿਆ ਆਣ ਕੇ, ਨਹਾ ਨੂੰ ਕੇ ਮੈਂ ਹੁਣੇ ਰੋਟੀ ਪਾਣੀ ਬਣਾ ਕੇ ਹਟੀ ਆ।
ਉਹ ਬੜੇ ਤੁਰਦੇ ਆਏ ਆ।
ਗੋਭੀ ਦੀ ਸਬਜ਼ੀ।
ਪੱਤਾ ਮੈਂ ਨਹੀਂ ਤੀ ਤੇਰੇ ਦੀ ਨਾ, ਮੈਂ ਕੰਮ ਦਈ ਆ ਤੇ
ਠੀਕ ਆ। ਹਾਂ।
ਆਈ ਤੇ ਡੀਕਣ ਡਿਆ ਵੀ ਮਾਤਾ ਕਿੱਥੇ ਚਲ ਗਈ ਆ।
ਉੜਾ ਆ ਮੇਰੀ ਗੱਲ ਤੋੜ ਤੀ ਤਿਆਰਿਆ ਮਾਤੀ ਨੇ।
ਪਾਪਾ ਨੇ ਚਾਹ ਦਿੱਤੀ ਹੈ।
ਉਹ ਤਾਂ ਵੀ ਦੇਣੀ ਹੋ ਤੋ ਤੇ ਨਹੀਂ ਦਿੱਤਾ।
ਸਾਨੂੰ ਚਾਹ ਦਿੱਤੀ।
ਤਾਵ ਜੋੜੇ
ਤਾਈ ਦਿੱਤੀ ਤੱਲੀ ਤੇ ਉਹ ਤੀ ਤੱਤ ਨਹੀਂ।
ਜਿਹੜੇ ਪੈਸੇ ਦਿੱਤੇ ਹੀ, ਪੈਸੇ ਦਿੱਤੇ ਹੀ।
ਪੈਸੇ ਦਿੱਤੇ ਤੀ ਮਾਤੀ ਨੇ?
ਦਿੱਤੇ ਆ।
ਆ ਮੈਂ ਤੇ ਉਹਨਾਂ ਨੂੰ ਪੈਸੇ ਦੇ ਦੇ ਤੋਰ ਦਿੰਨੀ ਆ।
ਤੇ ਪੈਸੇ
ਇਹਨੂੰ ਦਿੱਤੇ ਆ ਪੈਸੇ, ਦਿੱਤੇ ਹੀ।
ਦਿੱਤੇ ਨਾ ਪੈਸੇ।
ਤੂੰ ਦੱਤ ਮੈਨੂੰ ਤੇਰੀ ਤੇ ਵਾ ਤੂੰ ਆ ਤੰਦੀ ਦਿੱਤੀ।
ਬੜੀ ਬੜੀ ਤੇਵਾ ਮਾਤਾ, ਬੜੀ ਤੇਵਾ ਕੀਤੀ ਓ।
ਉਹਨਾਂ ਦੇ ਵਾਧੂ ਰੋਟੀ ਪਾਣੀ ਬਣਾਇਆ, ਪਕੌੜੇ ਪਕੂੜੇ ਬਣਾਏ, ਠੰਡੇ ਲਿਆਏ।
ਠੀਕ ਆ।
ਉਹ ਤੇ ਭੈਣਾ ਤੇਰੀ ਭੈਣ ਪੌਦੀ ਦੇ ਧਾਰਿਆ ਹੈ, ਦੋ ਮੱਧੀ ਤਿਆਲੇ ਦੋ ਮੱਧੀ ਬਾਏ।
ਹਾਂ। ਉਹਨਾਂ ਤੇ ਵਾਧੂ ਸੇਵਾ ਕੀਤੀ, ਉਹ ਤੇ ਆਉਣ ਨਹੀਂ ਦਿੰਦੇ, ਕਹਿੰਦੇ ਵੀ ਨਹੀਂ ਰਹੋ।
ਉਹਨਾਂ ਏਸੀ ਲਾਇਆ ਮਾਤਾ, ਏਸੀ ਠੰਡਾ ਕਰਕੇ ਰੱਖਦਾ ਈ ਤਾਰਾ ਤਾਰਾ ਦਿਨ, ਠੀਕ ਆ?
ਉਹ ਤੇ ਕਹਿੰਦੇ ਸੀ ਰਹੋ ਦੋ ਦਿਨ।
ਤੂੰ ਵੀ ਏਸੀ ਲਵਾ ਦੇ ਏਸੀ।
ਤੇ ਆਪਾਂ ਤੇ ਆਪਾਂ ਨਾਣੇ ਆਪਾਂ ਤੇ ਦਿਹਾੜੀ ਆ ਰਹੇ ਆ, ਆਪਾਂ ਕਿੱਥੋਂ ਲਾਉਣੇ ਆ?
ਦੋ ਲਵਾ ਦੇ ਦੋ।
ਕਿਉਂ ਕੀ ਗੱਲ ਨਹੀਂ?
ਉਹ ਕਮਰਿਆਂ ਦੀ ਲੱਗਦੇ ਆ, ਨਾਲ ਨਾਲ ਥੋੜੀ ਲਈ ਫਿਰੀਦੇ ਆ।
ਹੂੰ।
ਠੀਕ ਆ, ਇੱਥੇ ਲਾ ਦੇ ਇੱਥੇ।
ਫੌਜੀ ਦੀ ਰੀਤ ਨਹੀਂ ਹੁੰਦੀ ਆਪਣੇ ਤਲੋਂ।
ਉਹ ਹੁੰਦੀ ਤੇ ਨਹੀਂ, ਫੌਜੀ ਥੱਤੇ ਥੋੜੀ ਤੁੱਤੀ ਫਿਰਦਾ।
ਕੋਈ ਗੱਲ ਨੀ, ਆਪਾਂ ਵੀ ਲਵਾਵਾਂਗੇ।
ਤੁਤੀ ਤੇ ਤਾਂ ਉਹ ਤੇ ਦਿਹਾੜੀ ਜਾਂਦਾ, ਤੂੰ ਤੇ ਕੰਮ ਨਾ ਦਾਵੇਂ, ਕੰਮ ਨਾ ਕਰੇ।
ਉਹ ਤਰਾਂਗੇ ਤਰਾਂਗੇ, ਰਾਤ ਤਵਾਂਗੇ ਤਾਂ ਹੀ ਤਰਾਂਗੇ, ਠੀਕ
ਕਰਾਂਗੇ ਕਰਾਂਗੇ।
ਸਾਰੇ ਕੰਮ ਕਰਦੇ ਆ ਵਿੱਚ
ਆ?
ਬੁੱਢਾ ਵਿਚਾਰਾ ਕੰਮ ਕਰੇ ਫੇਰ ਧਰਦਾ ਤਾਰੀ ਦਾ, ਤੂੰ ਮੰਨਦੇ ਵੀ ਤੇਰੇ ਕੋਲ ਦੋ ਦੋ ਦਿਹਾੜੀਆਂ ਲਾਈਆਂ ਤੇ ਮੰਨਦੇ ਤੰਦੂ ਦੇ ਜਾ ਵੜਿਆ।
ਸਵਾਲ ਵੀ ਕਰਦਾ ਵਾ। ਚਾਹ ਮੁੰਡਾ।
ਹੁਣ ਤੁਸੀਂ ਚੱਲ ਦੋ ਦਾਓ,
ਹੁਣ ਤੁਸੀਂ
ਅਸੀਂ
ਤੁਸੀਂ ਦਾਓ।
ਆਓ।
ਅਸੀਂ ਕਿੱਥੇ ਜਾਈਏ?
ਦਾਓ ਤੁਸੀਂ ਦਾਓ।
ਜਾਓ ਤੁਸੀਂ ਵੀ ਆਪਣੇ ਪੇਕੇ ਤੋਂ ਮੰਗ।
ਇਹਦਾ ਰਿਸ਼ਤਾ ਵੇਖ ਆਇਆ ਹੀ ਨਾਲੇ ਮਾਤਾ ਵੇਖੀ।
ਅਸੀਂ ਨੀ ਲੈਣਾ, ਅਸੀਂ ਨਹੀਂ ਇਹਦਾ ਨਹੀਂ ਤੇ ਲੈਣਾ।
ਇਹਦਾ ਰਿਸ਼ਤਾ ਵਧੀਆ ਵੇਖਿਆ।
ਪੜ੍ਹੀ ਲਿਖੀ ਕੁੜੀ ਇਹਦੇ ਨਾਲ ਸੋਹਣੀ, ਠੀਕ ਆ?
ਤੂੰ ਨਹੀਂ ਨਹੀਂ ਲੈਣੀ, ਅਸੀਂ ਇਹਦਾ ਨਹੀਂ ਤਾਂ ਨਹੀਂ ਲੈਣਾ। ਇਹ ਬਹੁਤ ਆਤ ਦੀ ਬੁੱਧੀ ਆ, ਬਹੁਤ ਚਲਾਕ ਆ।
ਉਹ ਕਿਤੇ ਨੀ ਇਹਨੂੰ ਵੇਚ ਦਿੰਦੀ, ਠੀਕ ਆ?
ਲੈਣਾ ਇਹਦਾ ਤੇ ਲੈਣਾ ਅਸੀਂ ਨਹੀਂ ਲੈਣਾ ਤੇਰਾ
ਨਾ ਨਾ, ਕਿਉਂ ਹੈ?
ਹੈ ਗੋਏ।
ਰਿਸ਼ਤਾ।
ਬੜਾ ਵੱਧ ਆ।
ਨਹੀਂ।
ਨਾ, ਇਹ ਥੋੜੀ ਇਹ ਤੱਤੇ ਆ ਤੇ ਤੰਨਾ ਤੋਂ ਬੋਲੇ ਤੈਨੂੰ ਨਹੀਂ ਤੇਰਾ ਨਿੰਮੀ ਥੋੜੀ ਨਹੀਂ
ਉਹ ਮੈਂ ਤਰਾਉਂਦਾ ਮਾਤਾ ਨੂੰ ਕੀ
ਤੇ ਉਹਨੂੰ
ਲੈਂਦੇ।
ਪਤਾ।
ਮੈਂ ਰਿਸ਼ਤਾ ਲਿਆ ਕੇ ਦਊਂਗੀ ਹੁਣ।
ਠੀਕ ਆ, ਅਸੀਂ ਵੇਚ
ਨਾ।
ਜੇ ਰਿਸ਼ਤਾ ਨਾ ਲਿਆ ਤੇ ਮੈਂ ਵੀ ਜਾਊਂਗੀ, ਮੈਂ ਵੀ ਰਿਸ਼ਤਾ ਲਾਓ।
ਆਏ ਆ। ਠੀਕ ਆ, ਦੋਵੇਂ ਡਾਵਾਂਗੇ।
ਤੂੰ ਕਰ ਠੀਕ।
ਹੂੰ।
ਕਿੱਥੇ?
ਪਟਾਉਣੀ ਨਹੀਂ ਕੱਲੀ।
ਹਾਂ, ਤੱਲੀ ਦਿਆ ਇਹਨੂੰ ਕਿੱਥੇ ਤੰਨਣਾ? ਇਹ ਤੇ ਇੰਨੇ ਪੈਸੇ
ਹੂੰ।
ਉਹ
ਨਾਲ ਨਹਾਉਂਦੇ ਆ ਗਾੜੀ ਤਿਆਰ ਤੁਰ ਕੇ ਤਿਆਰੇ ਦੀ ਰੀਬ ਨੇ ਤੇ ਤੇਰਾ ਵਿਆਹ ਕੀਤਾ।
ਉਹ ਕੋਈ ਗੱਲ ਨਹੀਂ, ਇਹਨੇ ਵਿਆਹੁਣਾ ਤੇ ਨਹੀਂ, ਇਹਨੇ ਵਿਆਹੁਣਾ।
ਆਹੋ, ਵਿਆਹੁਣਾ।
ਉਹਦਾ ਨੇਤਾ ਨਹੀਂ ਲੈਣਾ ਨਾ ਧੀ ਨਹੀਂ।
ਕਿਉਂ ਨਹੀਂ ਲੈਣਾ? ਉਹ ਮੁੰਡਾ ਮੰਨਦਾ ਵਾ।
ਨਹੀਂ ਲੈਣਾ ਤੇ ਉਹ ਨਹੀਂ ਆ।
ਇਹਦੀ ਭੈਣ ਵੀ ਬੜੀ ਚਲਾ ਤੇ ਇਹ ਵੀ ਬੜੀ ਬਹੁਤ ਚਲਾ ਤੇ ਆ।
ਨਹੀਂ, ਉਹ ਜਸਪਾਲ ਮੰਨਦਾ, ਕਹਿੰਦਾ ਮੇਰਾ ਕਰਾ ਦਿਓ।
ਮੈਂ ਤੈਨੂੰ ਦੱਤ ਦੀ ਤੋਰੀ ਤੀ ਤੀ ਮੇਰੇ ਨਾਲ ਕਰਦੀ ਆ ਇਹ।
ਉਹਨੂੰ ਤੋਂਦਾ ਨਹੀਂ ਉਹ।
ਹਾਂ।
ਉਹ ਤਾਂ ਹੱਥ ਤੋਂਦਾ ਹੀ।
ਹੂੰ।
ਦੇ ਪਿਓ ਇੰਨੀ ਦੁੱਧ ਹੋਵੇ ਤੇ ਪੀਵੇ ਨਾ।
ਤੋਂਦਾ ਨਹੀਂ ਬੁੱਧਿਆ, ਉਹ ਬੁੱਧਿਆ ਤੂੰ ਦੇ ਤੁੰਦਾ ਹੀ ਨਹੀਂ।
ਬੁੱਧਾ ਵੇਖ ਲਾ, ਬੁੱਧਾ ਕਦੋਂ ਦਿਹਾੜੀ ਲਾਦਾ, ਤਦੋਂ ਪਾਤੇ ਨੇ ਦਾ ਤਦੋਂ ਤੱਦਾ ਨੇ ਹੋਣੇ ਆ।
ਜੇ ਤੂੰ ਵੀ ਗੱਲ ਕਰ ਲੈ ਕੋਈ, ਤੇਰਾ ਰਿਸ਼ਤਾ ਕਰਾਉਣ ਡਏ ਆ।
ਉਹ ਤਰਾਊ ਦਾ ਮੈਂ ਹਾਂ ਕਰਾਇਆ ਤੇ।
ਹੈਂ?
ਨਾ ਨਾ,
ਹਾਂ।
ਠੀਕ ਆ।
ਤੇਰੇ ਉੱਤੇ ਤੇ ਅਸੀਂ ਨੇ ਨਾ ਨੀ ਤੋਰਿਆ ਤੇ ਨੇਤਾ, ਮੈਂ ਹੋਰ ਤੇ ਤੈਨੂੰ ਤਰਲਾ ਬਾਲ ਲੂੰਦੀ।
ਹਾਂ। ਅਸੀਂ ਤੇ ਰੁਪਈਆ ਧਰ ਆਏ ਆ।
ਧਾਰਿਆ ਜਿੰਨਾ ਚਿਰ ਮੈਂ ਨਾ ਤਰੂ ਦਾ ਪਿਓ ਨਾ ਤਰੂ ਦਾ ਤੇ ਤੂੰ ਤੁਹਾਡੀ ਥੋੜੀ ਮੰਨਣੀ ਆ।
ਉਹਨੇ ਗੱਡੀ ਤੇ ਚੜਾ ਕੇ ਲੈ ਆਉਣਾ ਹੀ ਆ।
ਨਾ ਧੁੰਨੀ ਤੇ ਅਸੀਂ ਕੀ ਕਰਨੀ ਆਈ ਤੇ ਤੋਰਨਾ ਵਿਆਹ ਤੇ ਲਿਆਵਾਂਗੇ ਢੋਲ ਵਾਜੇ ਡੀਜੇ।
ਠੀਕ ਆ।
ਜਾ ਤੇ ਕੰਨਾਂ ਤੋਂ ਬੋਲਾ ਤੇ ਅਸੀਂ ਤੇਰੇ ਲਈ ਤੇ ਲਈ ਜਾਣੇ।
ਵਾਹ ਹੇ ਮਾਤਾ ਦਾ ਤਾਂ ਕਿਸੇ ਦੀ ਗੱਲ।
ਹੂੰ।
ਉਹਨੂੰ ਵੀ ਪੁੱਛ ਲਾ, ਆਪਣੀ ਮਰਜ਼ੀ ਕਰੀ ਜਾਨੀ ਆ।
ਹਾਂ, ਉਹਨੂੰ ਵੀ ਪੁੱਛ ਲਾ, ਕੀ ਤਾਂ ਉਹ ਮੰਨਦਾ ਹੀ ਹੋਵੇ।
ਮਾਜੀ ਤਰੂ ਦਾ ਤੇਰੇ ਮੰਦਰ ਲੱਡੂ ਦਾ ਤੇ ਫਿਰ ਮੈਨੂੰ ਤੱਦੂ ਭੈਣ ਤੱਦੂਗਾ, ਪੋ ਨੂੰ ਤੱਦੂਗਾ, ਸਾਰਿਆਂ ਨੂੰ ਤੱਦ ਕੇ ਤੇਰੀ ਮੰਨੂ ਦੋਵਾਂ ਦੀ।
ਹੂੰ। ਸਾਡੀ ਦੋਵਾਂ ਦੀ ਮੰਨ ਲੈਣੀ ਉਹਨੇ ਤੇ।
ਕੋਈ ਨਹੀਂ, ਉਹਨੂੰ ਪੁੱਛ ਲੈਨੇ ਆ, ਦੀਦੀ ਨੂੰ ਪੁੱਤਾਂ ਦੇ, ਉਹਨੇ ਆ ਜਾਣਾ।
ਹੂੰ।
ਕਦੀ ਭਾ ਭੈਣ ਭੈਣ ਤੋਂ ਤੇ ਦਾਵਰੀ ਹਾਂ ਤੇ ਕਦੀ ਨਿਆਣ ਕੋ ਵੀ ਗਈ ਆ।
ਉਹਨੂੰ ਲਾਉਣਾ ਦੇ ਨਾਲ। ਠੀਕ ਆ।
ਕਿਉਂ ਨੀ ਗਈ? 36,000 ਦੀ ਗਈ ਆ।
ਉਹ ਦਾਵਾਂ ਦੇ ਦਾਵਾਂਗੇ, ਲੋਹੜੀ ਤੇ ਦਾਵਾਂ ਦੇ ਮਾਤਾ, ਲੋਹੜੀ ਤੇ ਦਾਵਾਂਗੇ।
ਇਹ ਜਸਪਾਲ, ਵੇ ਤੂੰ ਵੀ ਦੱਸ ਕੁਝ।
ਤੂੰ ਫੇਰ ਤੋਂ ਗੱਲ ਕਰੀ ਜਾਨੀ ਆ। ਠੀਕ ਆ, ਲੋਹੜੀ ਤੇ ਦਾਵਾਂ ਦੇ।
ਹੈਂ?
ਉਹ ਬੁੱਢਿਆ ਤੂੰ ਦੱਸ।
ਪਹਿਲਾਂ ਤੇ ਉਹਨਾਂ ਦੇ ਕੰਨ ਸਹੀ ਪਿਆ ਹਾਂ ਤੱਤੇ ਦੇ ਤੱਤੇ ਤੱਤੇ ਤੇ ਅਸੀਂ ਦੋਵੇਂ ਮਾਵਾਂ ਪੋਤੇ ਆ।
ਹੁਣ ਤਾਂ ਸੁਣਦਾ ਨੀ ਆ। ਇੰਨਾ ਸਿਰ ਕਿੰਨਾ ਸਿਰ ਖਪਾ ਲਿਆ, ਕਿਤੇ ਬੋਲਿਆ ਵਾ? ਬਸ ਫੋਨ ਹੀ ਵੇਖੀ ਜਾਂਦਾ ਈ।
ਤੇ ਕੰਦਾ ਵੇ ਤੇ ਦੋ ਦੇ ਤੇ ਤੰਨਾ ਤੋਂ ਤੇ ਉਹ ਬੋਰਾ ਆ।
ਤੇ ਇਹਨੂੰ ਫੋਨ ਵੀ ਕੀ ਸੁਣਦਾ ਹੋਣਾ ਵਾ?
ਉਹਦੇ ਪੋਤਰਾ ਪੋਤਰਾ ਵੇਂਦਾ ਨੰਦਾ ਆਂਦਾਂ ਦੇ ਤਾਤੇ ਵੇਂਦਾ ਨੰਦਾ ਵਾ ਪੋਤੋ ਹੀ।
ਹੂੰ।
ਉਹ ਤੋਰੇ ਬੋਲ।
ਤੈਨੂੰ ਤੇਰੇ ਦਾਤੇ ਥਿਆਬ ਪਿਆਲੀ ਨਾ ਥਾਪ ਦਿੱਤੀ ਇਹ ਤਿਆਰੀ ਥਾਂਦੂ ਨੇ ਤੌਦੀ ਆ।
ਠੀਕ ਆ। ਮੀਤ ਬੁੱਧਰੀਏ ਮੀਤ ਭਾਇਆ ਵੀ।
ਅੱਛਾ।
ਤੇ ਆਪਾਂ ਨੂੰ ਨਾ ਤੇ ਆਪਾਂ ਨੂੰ ਮੀਤ ਦੇਣਾ ਪਊਗਾ।
ਠੀਕ ਆ।
ਬੱਕਰਾ ਬਣਾਇਆ ਸੀ ਬੱਕਰਾ।
ਬੱਤਰਾ।
ਠੀਕ ਆ, ਬੱਕਰੇ ਬੋਲਦੇ ਦੀ ਉੱਤੇ।
ਆਪਾਂ ਬੱਤਰਾ ਆਪਾਂ ਤਾਂ ਬੱਤਰਾ ਤਾਂਦੇ ਨੀ, ਆਪਾਂ ਚਾਹ ਵੀ ਤੱਲੀ ਰੱਖ ਦੇਣੇ।
ਤੈਨੂੰ ਕੀ ਪਤਾ ਫਿਰ।
ਨਹੀਂ ਮਾਤਾ, ਰੱਖਣਾ ਪੈਣਾ ਵਾ ਜਦੋਂ ਆਉਣਗੇ।
ਠੀਕ ਆ, ਬੁੱਧੇ ਨੇ ਕਦੀ ਪੀਤੀ ਨੀ, ਇਹਨੂੰ ਕੀ ਪਤਾ।
ਉਹਦੇ
ਉੱਥੇ ਤੇ ਕਹਿੰਦੇ ਮੇਰਾ ਬੁੱਧਾ ਵੀ ਲਲਕਾਰੇ ਮਾਰਦਾ।
ਉਹ ਤੈਣਾ ਪੈਂਦਾ, ਰਿਸ਼ਤੇਦਾਰੀਆਂ 'ਚ ਤੈਣਾ ਪੈਂਦਾ ਟੌਰ ਬਣਾਉਣ ਲਈ। ਠੀਕ ਆ।
ਹੋਰ ਤੀ ਦਾ ਅਸੀਂ ਤੇ ਦਿਹਾੜੀ ਕਰਦੇ ਤੇ ਅਸੀਂ ਤੱਲੇ ਹੀ ਰੱਖ ਦਈਏ ਲੇਟੇਦਾਰਾਂ ਦੇ।
ਹਾਂ, ਠੀਕ ਆ।
ਫੌਜੀ ਹੋਊ ਤੇ ਆਪਣੇ ਧਰੇ ਹੋਊ ਦਾ, ਤੁਹਾਨੂੰ ਤਾਂ ਫੌਜੀ ਨਾ।
ਉਹ ਬੁਦਰੀਏ, ਫੌਜੀ ਧਰੇ ਥੋੜੀ ਹੁੰਦੇ ਆ।
ਹਾਂ, ਉਹ ਮੁੰਡਾ ਪਤਾ ਕਿੱਦਾਂ ਮੇਰਾ ਹੁਣ ਛੇਤੀ ਜਾਂਦੇ ਆ।
ਫੌਜੀ ਬਾਰਡਰਾਂ ਦੇ ਹੁੰਦੇ ਆ, ਧਰੇ ਤਾਂ ਹੁੰਦਾ ਫੌਜੀ।
ਆਹੋ, ਤੇ
ਹੂੰ।
ਧਰੇ ਫੌਜੀ ਨਹੀਂ ਹੁੰਦਾ ਕੋਈ।
ਗੱਲ ਸੁਣ ਮੇਰੀ, ਜੇ ਮੇਰਾ ਪੁੱਤ ਪਹਿਲਾਂ ਵਾਧੂ ਕੰਮ ਕਰਦਾ ਸੀ, ਤੈਨੂੰ ਚੱਕ ਤਾਰੇ ਨੂੰ ਮੈਂ ਦੱਸਦੀ, ਪਹਿਲਾਂ ਮੇਰਾ ਪੁੱਤ ਵਾਧੂ ਕੰਮ ਕਰਦਾ ਸੀ, ਤੂੰ ਜਦੋਂ ਦੀ ਆਈ ਤੂੰ ਵਿਗੜਾਇਆ ਮੇਰੇ ਪੁੱਤ ਨੂੰ,
ਠੀਕ ਆ, ਬਾਰਡਰਾਂ ਦੇ ਫੌਜੀ ਹੁੰਦੇ ਆ।
ਹੂੰ।
ਹੁਣ ਨੀ ਕੰਮ ਕਰਦਾ।
ਆਹੇ ਨਵਾਂ ਵੀ ਕਦੀ ਬਣਾਉਂਦੀਆਂ ਵਾ।
ਨੌਵਾਂ ਵਰੀਆਂ ਜੋ ਪੈਂਦੀਆਂ ਹੋਈ ਮੰਨਦੇ ਈ ਓ।
ਉਹ ਨਹੀਂ ਨਹੀਂ ਮਾਤਾ, ਕੰਮ ਕਰਨਾ
ਕੋਈ ਨੀ, ਬੁੱਧਾ ਵਿਆਹਵਾ ਦੇ ਫਿਰ ਪਤਾ ਲੱਗੂਗਾ।
ਮੇਰੀ
ਆਪੇ ਇਹਨਾਂ ਨੀ ਪਤਾ ਤੇ ਤੇਜ ਦੀਆਂ
ਠੀਕ ਆ।
ਤੂੰ ਇਹ ਤੂੰ ਦੱਸ, ਕਦੀ ਮੇਰੀ ਗੱਲ ਤੋਂ ਨਾ ਤੇਰੇ ਪੁੱਤ ਮੇਰੇ ਨੇ ਮੇਰੀ ਵੀ ਮੰਨੀ?
ਪੜ੍ਹਾਈਆਂ ਕਰਾਉਣੀਆਂ ਵਾ। ਨਹੀਂ ਆ ਤੇਜ ਨੂੰ। ਨਹੀਂ ਤਾਂ ਤੇਜ ਹੁਣ ਪੜਾਉਣਾ ਵਾ ਤੇ ਪਤਾ ਨਹੀਂ ਕਿ ਪੜਾਉਣਾ ਇਹਨਾਂ ਨੂੰ, ਹਨਾ ਤੇਜ?
ਜੇ ਤੰਦੇ ਹੁੰਦੇ ਤੇ ਮੇਰੇ ਮੁੰਡੇ ਮੇਰੇ ਪੋਤਰੇ ਨੇ ਪੈਦਾ ਨਾ ਦਿੰਦੇ ਤੇ ਆਂਦੇ ਦਿੱਤਾ ਹੀ ਤੇ ਨਹੀਂ ਆ।
ਕਿਉਂ ਨੀ ਤੇਜ ਪੈਸੇ ਦਿੱਤੇ ਸੀ ਨਾ? 100 ਰੁਪਈਆ ਦਿੱਤਾ ਸੀ।
ਟੈਟਾ ਦੇ ਢੋਲ ਪਹਿਲਾਂ ਹੀ ਆ।
ਹਾਂ, ਤੇਜ ਦਿੱਤੇ ਸੀ ਨਾ, ਪਕੌੜੇ ਵੀ ਖਵਾਏ ਸੀ ਨਾ। ਵੇਲਾ ਤੇਜ ਸਾਰਾ ਕੁਝ ਮੰਨਣ ਡਿਆ।
ਹਾਂ, ਤੇ ਹੁਣ ਤੇ ਉਹਨਾਂ ਨੇ ਕਦੋਂ ਮੇਰੀ ਗੱਲ
ਪੈਸੇ ਵੀ ਦਿੱਤੇ ਈ। ਪੈਸੇ ਦਿੱਤੇ ਆ।
ਕਿੰਨੇ ਪੈਸੇ ਦਿੱਤੇ ਦਾਦੇ?
ਤੋਂ ਨਾ
100 ਰੁਪਈਆ ਦਿੱਤਾ ਈ।
100 ਰੁਪਈਆ ਹਨਾ।
ਦਿੱਤਾ ਤਾਂ ਆਪਰੇ ਆ।
ਮਾਸੀ ਨੇ ਫਰੂਟੀਆਂ ਪਿਆਈਆਂ ਸੀ ਨਾ।
ਪਾਪਾ ਨੇ ਦਿੱਤਾ ਤੇ ਅੰਮਾ ਨੇ ਦਿੱਤਾ ਸੀ, ਤਿੰਨੋਂ
ਹਾਂ।
ਕਿਹਦੇ ਤੋਲਿਆ?
ਦਿੱਤਾ ਸੀ।
ਪਾਪਾ ਨੂੰ ਦਿੱਤਾ
ਮੈਂ ਕਰਿਆ ਤਿੰਨੋਂ, ਉਹਨੇ ਦਿੱਤਾ ਤੇ ਉਹਨੇ ਦਿੱਤਾ ਸੀ।
ਮੰਮਾ ਤੋਂ ਹੋਣਾ ਹੀ।
ਤੇ ਪਾਪਾ ਨੂੰ? ਪਾਪਾ ਨੂੰ।
ਤੀ ਤੋਂ ਨਾ ਚੱਲ ਪਾਪਾ ਨੇ ਦੇਈ ਜਾਂਦੇ ਪਏ, ਅੰਮਾ ਨੂੰ ਨੀ ਦੇਈ ਜਾਂਦੇ, ਮੈਂ ਵੀ ਦੇਣੀ ਉਹਨਾਂ ਦੇ ਨਾਂ ਲਿਆਂ ਨੂੰ। ਠੀਕ ਆ।
ਤਾਂ ਆਪਾਂ ਚੀਜ਼ਾਂ ਬੜੀਆਂ ਖਵਾਈਆਂ ਨਾ ਉਹਨਾਂ ਨੇ ਆਪਾਂ ਨੂੰ, ਹਨਾ?
ਠੀਕ ਆ।
ਫੇਰ ਮਾਸੀ ਕੋਲ ਜਾਵਾਂਗੇ,
ਨੇ
ਹੁਣ ਤੇਰੇ ਤਾਤੂ ਦਾ ਵਿਆਹ ਕਰ ਦੇਣਾ ਆਪਾਂ।
ਚੰਗਾ? ਠੀਕ ਆ, ਫੁੱਟਬਾਲਰ ਬਣਨਾ ਹੀ, ਚੰਗਾ ਬਣੇਗਾ ਨਾ?
ਠੀਕ ਆ। ਹਾਂ।
ਠੀਕ ਆ।
ਜਦੋਂ ਮੈਂ ਮੰਨੂਗੀ ਤੇ ਨਹੀਂ ਤਾਂ ਨੇ ਨਾ।
ਨਾ ਤੇਜ ਆਪਾਂ ਕਰਾਉਣਾ ਵਾ ਵਿਆਹ।
ਮੈਨੂੰ ਤਾਂ ਤੇਰੀ ਆਣੀ ਨੀ ਤੇ ਤੂੰ ਪਹਿਲੋਂ ਵੇਖ ਆਇਆ ਵਾ।
ਹਾਂ। ਨਾ ਤੇਜ ਵੀ ਆਊ।
ਤੇਰੇ ਪਸੰਦ ਤੂੰ।
ਉਹ ਤੰਨੀ ਭਰਾਵਾ ਕਰ ਦੇਣਾ, ਤੂੰ ਘਰੇ ਨਹੀਂ।
ਹਾਂ,
ਹਾਂ।
ਤੈਨੂੰ ਨਹੀਂ ਲੈ ਕੇ ਜਾਣਾ ਮਾਤਾ ਰਿਸ਼ਤਾ ਕਰਾਵੇ ਦੀ, ਤੂੰ ਘਰੇ ਰਹੀਂ।
ਮੈਂ ਤੇਰੇ ਕੋਲ ਆਉਂਗੀ, ਮੁੰਡਾ ਤੇ ਮੇਰਾ ਵਾ, ਤੇਰਾ ਪਿਆ ਵਾ।
ਤੇ ਪਿਆਰ ਦਾ ਰਿਸ਼ਤਾ ਮੈਂ ਕਰਾਉਂਗਾ। ਠੀਕ ਆ, ਤੂੰ ਘਰੇ ਰਹੀਂ।
ਅਤੇ ਅੱਛਾ ਆਈ ਆ ਮੈਂ ਬੁੱਢਾ ਘਰੇ ਰਹੀ ਆ।
ਬੰਦਾ ਵੀ ਘਰੇ ਰਹੂਗਾ। ਠੀਕ ਆ, ਹਾਂ, ਘਰੇ।
ਅੱਛਾ, ਇਹ ਤਾਂ ਨੀ ਦਰਦ ਕਰਦਾ ਵਾ, ਉਹਨੂੰ ਤਾਂ ਧਿਆਨ ਆ ਸਗੋਂ ਹੀ।
ਉਹ ਤੂੰ ਕੋਈ ਗੱਲ ਨਹੀਂ, ਏਦਾਂ ਕਰ ਦੁੱਧ ਨਾ।
ਕੋਈ ਗੱਲ ਨੀ ਮਾਤਾ, ਕਰ ਦੇਣਾ ਵਾ। ਕੋਈ ਗੱਲ ਨੀ। ਆਹੋ।
ਠੀਕ ਆ।
ਮਾਤਾ ਜੇ ਕਹੀਏ ਅੱਜ ਕੱਲ ਚੰਗੇ ਭਲਿਆਂ ਨੂੰ ਵਡੀਰਦੇ ਆ, ਮੁੰਡਾ ਆਪਣਾ ਤਾਂ ਉਂਝ ਬੋਲਾ ਵਾ।
ਬੋਲਾ ਵਾ ਤੇ ਲੋਕੀ ਦਾਜ ਵਾਧੂ ਦਿੰਦੇ ਆ।
ਇਹਨੂੰ ਤੁੰਦਾ ਨੀ ਉਹ ਕੰਨ
ਤੈਨੂੰ ਪਤਾ
ਮੇਰੀ ਗੱਲ ਸੁਣ ਮਾਤਾ, ਕੁੜੀ ਦੀ ਆਸ ਰੱਖ, ਦਾਜ ਦੀ ਰਾਖ ਨਾ ਰੱਖ।
ਵੇ ਤੇ। ਠੀਕ ਆ।
ਤਿਆਰੀ ਨੀ ਪਰ ਵਾਧੂ ਦਿੰਦੇ ਆ ਬੇਟੀ ਆ।
ਨਹੀਂ ਮਾਤਾ, ਬੋਲਾ ਆਪਣਾ ਮੁੰਡਾ ਵਾ ਤੇ
ਮੁੰਡਾ ਪੱਲਾ ਤੇ ਬੋਲਾ, ਕੰਮ ਤੇ ਵਾਧੂ ਕਰਦਾ ਵਾ ਉਹ।
ਧੌਣ ਵੀ ਆਪਣੀ ਸਿੱਧੀ ਜੀ ਰੱਖਦਾ ਹੀ ਆਪਣਾ ਮੁੰਡਾ।
ਹਾਂ, ਇਹ ਨਾ ਤੋ ਦੇ ਦੀ ਤੇ ਕਹਿੰਦੇ ਤੇ ਤੇ ਤੇਦੀ ਤੇਦੀ ਆ।
ਕਹਿੰਦਾ ਮੈਂ ਦਾਵਾਂ ਲਾ ਲੋ ਤਾ ਹੈ, ਮੈਨੂੰ ਲੱਗੀ ਭੁੱਖ, ਮੈਂ ਤੇ ਦੀ ਭੁੱਖੀ ਬੈਠੀ ਹਾਂ ਤੁਹਾਨੂੰ ਦੀਕ ਦੀਕ ਕੇ। ਹੁਣ ਤੂੰ ਤੋਤੀ
ਮਾਤਾ ਜਾਣ ਕੇ ਭੁੱਖੀ ਬੈਠੀ ਹਾਂ।
ਉਹ ਤੇ ਅਸੀਂ ਆਟਾ ਨਾਲ ਲੈ ਗਏ ਤਾਂ
ਅਸੀਂ ਆਟਾ ਥੋੜਾ ਨਾਲ ਲੈ ਕੇ
ਤੇ
ਠੀਕ ਆ, ਆਟਾ ਦੇ ਇੱਥੇ ਸੀ।
ਜਾਂ ਸਿਲੰਡਰ ਨਾਲ ਲੈ ਗਏ ਹਾਂ। ਮਾਤਾ ਤੈਨੂੰ ਏਦਾਂ ਥੋੜਾ ਚਾਹੀਦਾ।
ਬੁੱਧੇ ਨੇ ਖਾਧੀ ਤੇ ਨਹੀਂ?
ਆਹੋ।
ਬੁੱਧੇ ਨੇ ਤਾਂ ਖਾ, ਬੁੱਧੇ ਨੇ ਉਹ ਖਾਧੀ ਜਿਹੜੀ ਤੋਦੀ ਤੋਦੀ ਆ।
ਹੂੰ।
ਕਿਉਂ?
ਇਹਨੇ ਵੀ ਤੋਦੀ ਤੋਦੀ, ਮੈਂ ਵੀ ਤੋਦੀ ਤੋਦੀ ਆ।
ਹਾਏ ਹਾਏ, ਉਹਨੂੰ ਤੇ ਖਵਾਉਣੀ ਵਿਚਾਰੇ ਨੂੰ, ਭਲੇ ਮਾਨਸ ਨੂੰ।
ਤੇ ਤੂੰ ਤੋਤੀ ਪਾਣੀ ਦੇ ਦੇਣੀ ਉਹਨਾਂ ਨੂੰ।
ਹਾਂ।
ਪਤਾ ਤੈਨੂੰ ਹੈਗਾ ਭੁੱਖੇ ਬੈਠੇ ਆ ਤੇ ਮੈਂ ਤੇ ਬਾਹਰ ਅੰਦਰ ਪਈ
ਉਹ
ਸਾਨੂੰ ਤੇ ਪਤਾ ਭੁੱਖੇ ਬੈਠੇ ਆ।
ਰਹਿੰਦੀ ਆ। ਤੇ
ਅਸੀਂ ਤੇ ਆਖਿਆ ਵੀ ਮਾਤਾ ਨੇ ਖਵਾਈਆਂ ਹੋਣੀਆਂ ਆਉਂਦਿਆਂ ਨੂੰ।
ਤੋਤੀ ਪਾਈ ਤੇ ਉਹਨੂੰ ਤੇ ਬੁੱਧੇ ਨੂੰ ਤੇ ਨੰਦੇ ਨੂੰ ਦੇ ਦੇਣੀ, ਉਹ ਬੋਲਾ ਉਹ ਤੇਰਾ ਤੁੰਦਾ ਨੀ ਤੋਰਾ ਤੇਰਾ, ਤੇ ਤੂੰ ਤੋਤੀਆਂ ਨੂੰ ਦੇ ਦੇਣੀ ਉਹਨਾਂ ਨੂੰ।
ਹੂੰ। ਮਾਤਾ ਤੇਰੀ ਵੀ ਗਲਤੀ ਆ ਜੋ ਫਿਰਨ ਚਲ ਗਈ ਬਾਹਰ ਤੇ ਰੋਟੀ ਤੇ ਖਵਾ ਕੇ ਜਾਂਦੀ ਓ।
ਨਾ ਹੁਣ ਤੱਲੀ ਇਹ ਤੇ ਆਈ ਤੇ ਤੋਤੀ ਡਾਲਾ ਮੈਂ ਕਹਿੰਦਾ ਆ ਮੈਨੂੰ ਭੁੱਖ ਬੜੀ ਲੱਗੀ, ਮੈਂ ਭੁੱਖੀ ਜੋੜਦੀ।
ਚੱਲ ਖਾ ਲਾ, ਖਾ ਲਾ।
ਠੀਕ ਆ, ਆਹੋ।
ਠੀਕ ਹੈ।
ਇੱਧਰ ਇੱਥੇ ਹੋ।
ਹਾਂਜੀ ਹਾਂਜੀ।
ਸੁਣਦਾ ਤੈਨੂੰ?
ਹਾਂ, ਮੈਨੂੰ ਸਾਰਾ ਸੁਣਦਾ, ਮਾਤਾ ਨੇ ਕਰਕੇ ਨੀ ਉਹ ਸਿਰ ਬੜਾ ਖਾਂਦੀ ਉਹ।
ਚਾ ਮੈਨੂੰ ਪਤਾ, ਮੈਂ ਤਾਂ ਹੀ ਤੇ ਕਿਹਾ।
ਹੂੰ।
ਤੇਰਾ ਰਿਸ਼ਤਾ ਵੇਖ ਕੇ ਆਏ ਆ।
ਅੱਛਾ ਅੱਛਾ।
ਠੀਕ ਆ।
ਹਾਂਜੀ।
ਤੇ ਰਿਸ਼ਤਾ ਕਰਾ ਦਈਏ, ਰਿਸ਼ਤਾ ਵਧੀਆ ਹੀ, ਪੜ੍ਹੀ ਲਿਖੀ ਕੁੜੀ ਊ, ਪਲੱਸ 2 ਕੀਤੀ ਊ।
ਠੀਕ, ਕਰਾ ਦਿਓ। ਹਾਂਜੀ ਹਾਂਜੀ, ਕਰਾ ਦਿਓ, ਕੋਈ ਨੀ।
ਠੀਕ ਆ।
ਹਾਂ ਹਾਂ।
ਹੂੰ।
ਹਾਂ ਬੁੱਧਿਆ, ਤੈਨੂੰ ਠੀਕ ਆ?
ਠੀਕ ਹੈ ਜੀ, ਠੀਕ ਹੈ।
ਹਾਂ, ਰਿਸ਼ਤਾ
ਕਰਾ ਦਈਏ ਫਿਰ,
ਆਹ ਤੁਸੀਂ ਜੋ ਕਰੋ, ਹਾਂ।
ਕਰਾ ਦਿੰਨੇ ਆ।
ਕਰਾ ਦਈਏ, ਤੇਰਾ ਵੀ ਘਰ ਵਸ ਜੂਗਾ।
ਠੀਕ ਆ। ਹਾਂ।
ਹਾਂ, ਤੁਸੀਂ ਜੋ ਕਰੋਗੇ ਚੰਗਾ ਹੀ ਕਰੋਗੇ।
ਹੂੰ। ਹਾਂ, ਮਾੜਾ ਥੋੜਾ ਕਰਾਂਗੇ।
ਹਾਂ।
ਕੋਈ ਗੱਲ ਨੀ, ਕਰ ਦਿੰਨੇ ਆ। ਕਰਕੇ ਝੱਟ ਪੱਟ ਕਰਕੇ ਆਪਾਂ ਪਰਾਂ ਕਰਦੇ ਆ।
ਠੀਕ ਆ। ਉਹਨਾਂ ਨੂੰ ਫੋਨ
ਹਾਂਜੀ।
ਮਾਤਾ ਨੇ ਤੇ ਏਦਾਂ ਰੌਲਾ ਪਾਉਂਦੀ ਰਹਿਣਾ ਵਾ।
ਕਰਦੇ। ਠੀਕ ਆ।
ਹਾਂ ਹਾਂ, ਉਹਨੇ ਦੇ ਕੋਈ ਨੀ, ਉਹਨੂੰ
ਹਾਂ, ਮਾਤਾ
ਹਾਂ,
ਸਮਝਾ ਲਾਂਗੇ ਬਾਅਦ ਚ।
ਉਹਨੂੰ ਸਮਝਾ ਦਾਂਗੇ ਜੇ ਵਿਆਹ ਕੇ ਆਪੇ ਹੋ ਜਾਣਾ ਉਹਨੂੰ ਸਹੀ।
ਤੂੰ ਫੋਨ ਕਰਦੇ, ਫੋਨ ਕਰਦੇ, ਹੁਣੇ ਕਰਦੇ।
ਕਰ ਦਿੰਨੇ, ਕਰ ਦਿੰਨੇ, ਕਰ ਦਿੰਨੇ,
ਕਰਦੇ ਕਰਦੇ ਕਰਦੇ, ਹੁਣੇ ਫੋਨ ਕਰਦੇ। ਮੈਂ ਕਿਹਾ ਠੀਕ ਆ।
ਕਰ ਦਿੰਨੇ। ਤੇ ਪੱਕੀ ਸਾਡੀ।
ਹਾਂ, ਚੁੰਨੀ ਚੜਾਵਾ ਹੀ ਕਰ ਦੇਣਾ ਆਪਾਂ।
ਹੂੰ। ਤੂੰ ਤੇਰਾ ਵਕਤ ਕਰਕੇ ਪਰਾਂ ਕਰਨਾ ਵਾਲੇ ਘਰੇ ਆਪਾਂ ਪਾਰਟੀ ਕਰ ਦੇਣੀ ਆ।
ਠੀਕ ਆ। ਹਾਂ। ਆ
ਠੀਕ ਹੈ।
ਹੂੰ।
ਕਮਾਈ ਕਰ, ਪੈਸਾ ਧੇਲਾ ਇਕੱਠਾ ਕਰ ਲਾ,
ਹੂੰ।
ਹਾਂਜੀ ਹਾਂਜੀ, ਠੀਕ।
2-3 ਮਹੀਨਿਆਂ ਤੱਕ ਕਰ ਦੇਣਾ ਹੀ।
ਫਿਰ ਅਸੀਂ
ਠੀਕ।
ਠੀਕ ਆ।
ਵਿਚੋਲੇ ਸਾਨੂੰ ਵੀ ਸੂਟ ਕੱਪੜੇ ਬਣਾ ਕੇ ਦੇਣੇ ਆ।
ਹਾਂਜੀ ਹਾਂਜੀ, ਤੁਹਾਨੂੰ ਸਾਫ ਪਾਵਾਂਗੇ।
ਹੂੰ।
ਲੈ ਫੇਰ ਤੇ ਮੈਂ ਉਂਗਲ ਹੈ, ਉਂਗਲ ਵਾਹਵਾ ਚਿੱਟੀ ਕਰਦੀ ਆ।
ਹਾਂਜੀ। ਆਹ ਠੀਕ ਆ।
ਹਾਂ, ਤੇ ਉਂਗਲ ਛਾਪ ਕੇ ਖਵਾਵਾਂਗੇ।
ਉਹ ਠੀਕ ਆ, ਬੁੱਧਰੀ ਮੰਨ ਜੂਗੀ।
ਹਾਂਜੀ ਹਾਂਜੀ, ਕੋਈ ਨੀ, ਸਮਝਾ
ਇਹ ਨਾ
ਬੁੱਧਰੀ ਤੁਹਾਡੀ ਨਹੀਂ ਮੰਨਦੀ ਇੱਕ ਤੇ।
ਲਾਂਗੇ ਉਹਨੂੰ। ਨਹੀਂ, ਉਹਨੂੰ ਸਮਝਾ ਲਾਂਗੇ, ਕੋਈ ਗੱਲ ਨਹੀਂ ਉਹ।
ਇਹ ਨਾ ਵੀ ਲੜੇ।
ਬੁੱਧਰੀ ਆਪਣੀ ਏਦਾਂ ਦੀ ਆ, ਕੋਈ ਗੱਲ ਨਹੀਂ।
ਹਾਂ ਹਾਂਜੀ, ਉਹ ਸੁਭਾਅ ਹੀ ਏਦਾਂ, ਹਾਂਜੀ ਹਾਂਜੀ।
ਠੀਕ ਆ। ਹਾਂ।
ਹਾਂ, ਉਹ ਕੋਈ ਗੱਲ ਨੀ, ਜ਼ਿਆਦਾ ਵੀ ਕਰੂਗੀ ਤੇ ਸਮਝਾ ਦਾਂਗੇ।
ਠੀਕ ਹੈ।
ਇੱਕ ਕੰਨ ਪਾ ਕੇ ਕੱਢ ਦਾਂਗੇ।
ਕੋਈ ਨੀ, ਰਿਸ਼ਤੇ ਤੇ ਕਰਨੇ ਹੀ ਆ।
ਹਾਂਜੀ ਹਾਂਜੀ, ਇੱਕ ਦਿਨ ਤੇ ਕਰਨਾ ਹੀ ਆ।
ਹਾਂ,
ਉਹ ਦੀਦੀ ਨੂੰ ਸੱਦ ਲਾਂ ਦੇ।
ਠੀਕ ਠੀਕ ਹੈ।
ਠੀਕ ਆ।
ਹਾਂਜੀ।
ਭੈਣ ਨੂੰ ਸੱਦ ਲਿਓ।
ਉਹ ਕਹਿੰਦੀ ਸੀ ਮੈਨੂੰ ਸੱਦਿਓ ਜਦੋਂ ਕਿਤੇ ਰਿਸ਼ਤਾ ਹੋਊਗਾ।
ਠੀਕ ਹੈ।
ਰਾਜਪੂਤ ਭੈਣ ਨੂੰ ਸੱਦ ਲਾਂਗੇ।
ਠੀਕ ਆ।
ਹਾਂਜੀ ਹਾਂਜੀ।
ਹਾਂ, ਪੈਗ ਪੁੱਗ ਲਾ ਲਿਆ ਕਰ ਕਿਤੇ।
ਆਹੋ।
ਨਹੀਂ, ਪੈਗ ਨਹੀਂ ਲਾਈਦਾ ਆਪਾਂ।
ਹੂੰ।
ਉਹ ਤੇ ਦੇ ਲਾ ਲਿਆ ਕਰ। ਬੁੱਧਿਆ, ਤੂੰ ਲਾਉਣਾ ਹੀ?
ਯਾਦ ਨਹੀਂ ਆਈ ਅੱਗੇ ਲਈ ਗਏ।
ਕੋਈ ਨਹੀਂ, ਲਾਉਣੇ ਲਾਉਣੇ ਆ। ਉਹ ਲਾ ਲਿਆ ਤਰੂ ਤੇ ਤੇ ਠੀਕ ਆ।
ਹਾਂ।
ਠੀਕ ਆ।
ਦਿਮਾਗ।
ਨਾ ਕੋਈ ਨਹੀਂ, ਤੇਰਾ ਰਿਸ਼ਤਾ ਕਲਾਉਣਾ ਮੈਂ।
ਠੀਕ।
ਵਧੀਆ ਕਲਾਉਣਾ।
ਕੁੜੀ
ਉਹ
ਹਾਂਜੀ ਹਾਂਜੀ।
ਚੰਗੀ ਆ, ਰੋਟੀ ਪਾਣੀ
ਫੌਜੀ ਦੇ ਪਿੰਡ ਦੀ ਆ।
ਠੀਕ ਆ।
ਠੀਕ ਆ।
ਰੋਟੀ ਪਾਣੀ ਵਧੀਆ ਪਕਾਉਂਦੀ, ਸਿਲਾਈ ਸਲੂਈ ਸਿੱਖੀ ਆ, ਵਧੀਆ ਵਾ।
ਠੀਕ ਆ।
ਠੀਕ ਆ।
ਹਾਂਜੀ।
ਹਾਂ, ਜਦੋਂ ਮਾਤਾ ਨੇ ਕੱਪੜੇ ਸੀ ਸੀ ਕੇ ਦਿੱਤੇ, ਮਾਤਾ ਨੇ ਤੇ ਆਪੇ ਖੁਸ਼ ਹੋਣਾ।
ਉੱਥੋਂ ਵੇਖ ਕੇ ਆਏ।
ਠੀਕ ਆ।
ਠੀਕ ਆ।
ਹਾਂਜੀ।
ਹੂੰ।
ਉਹ ਠੀਕ ਆ।
ਵਧੀਆ ਵਾ। ਤੈਨੂੰ ਫੋਟੋ ਪਾਉਣੇ ਆਪਾਂ ਕੱਲ ਨੂੰ।
ਠੀਕ ਆ, ਹਾਂਜੀ। ਠੀਕ ਆ।
ਆਹੋ, ਫਿਰ ਆਪਾਂ ਕਰਕੇ ਤੇ ਝੱਟ ਪੱਟ ਪਰਾ ਕਰਨਾ ਵਾ, ਹੈ ਕਿ ਨਹੀਂ?
ਠੀਕ ਆ।
ਹੂੰ।
ਠੀਕ ਆ।
ਠੀਕ ਆ, ਠੀਕ ਆ।
ਹਾਂ।
ਹਾਂਜੀ।
ਚੱਲ ਠੀਕ ਆ ਫਿਰ, ਰੋਟੀ ਰਾਟੀ ਪੱਕੀ ਕਿ ਨਹੀਂ?
ਹਾਂ, ਰੋਟੀ ਪਕਾਉਣੀ ਆ, ਪੱਕੀ ਆ, ਮੈਂ ਲੈ ਕੇ ਆਉਂਦੀ ਰੋਟੀ।
ਰੋਟੀ ਲਿਆ ਤੇ ਥਾਈਆਂ ਫਿਰ ਉੱਥੇ ਲੈ ਆ ਤਵੇ ਦੀ।